Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਐਤਵਾਰ ਦਾ ਦਿਨ ਆ ਤੇ ਆਪਾਂ ਐਤਵਾਰ ਨੂੰ ਸਾਰੇ ਪਰਿਵਾਰ ਦੇ ਮੈਂਬਰ ਇਕੱਠਿਆਂ ਹੋ ਕੇ ਇਸੇ ਤਰ੍ਹਾਂ ਗੁਰੂ ਕੇ ਲੰਗਰ ਛਕਦੇ ਆ। ਪਰ ਹੁਣ ਪਿਛਲੇ ਤਿੰਨ ਚਾਰ ਹਫ਼ਤੇ ਮੀਂਹ ਦੇ ਵਿੱਚ ਹੀ ਨਿਕਲੇ ਆ, ਬਾਰਿਸ਼ ਹੁੰਦੀ ਸੀ ਤੇ ਇਸ ਤਰ੍ਹਾਂ ਟੈਂਟ ਲਾ ਕੇ ਇਕੱਠਿਆਂ ਬੈਠਣਾ ਮੁਸ਼ਕਲ ਹੋ ਜਾਂਦਾ ਸੀ। ਤੇ ਅੱਜ ਇੱਕ ਖੁਸ਼ੀ ਦੀ ਗੱਲ ਆ, ਆਪਣਾ ਲੱਕੀ ਗੁਪਤਾ ਵੀਰਾ ਵੀ ਅੱਜ ਆਪਣੇ ਕੋਲੇ ਆਇਆ ਮਿਲਣ ਵਾਸਤੇ। ਵੀਰਾ ਦਵਾਈ ਲੈਣ ਆਇਆ ਸੀ ਤੇ ਨਾਲ ਅੱਜ ਆਪਣੇ ਪਰਿਵਾਰ ਦੇ ਵਿੱਚ ਸਾਡੀ ਭਾਣਜੀ ਗ੍ਰਿਸ਼ਾ, ਲੱਕੀ ਦੀ ਬੇਟੀ, ਲੱਕੀ ਦੀ ਵਾਈਫ ਸ਼ਿਲਪੀ ਭੈਣ ਵੀ ਆਈ ਆ। ਤੇ ਅੱਜ ਸਾਰੇ ਆਪਾਂ ਰਲ ਮਿਲ ਕੇ ਗੁਰੂ ਕਾ ਲੰਗਰ ਛਕਦੇ ਛਕਾਉਂਦੇ ਆ, ਸੇਵਾ ਕਰਦੇ ਆ। ਸਰਪੰਚਾ ਕਿਵੇਂ ਆ? ਠੀਕ ਹੈ ਬਾਪੂ, ਸਿਹਤ ਠੀਕ ਆ ਹੁਣ?
रेडुआ को तो देगा फिर।
ਹਾਂ ਦੇਊਂਗਾ, ਤੇਰੇ ਕੋਲ ਚੱਲਦਾ ਤਾਂ ਹੈਗਾ ਰੇਡੂਆ ਤਾਂ ਉਹ ਵੀ ਦੇਊਂਗਾ।
लक्कड़ का दे देगा।
ਸਿਹਤ ਕਿਵੇਂ ਪਹਿਲਾਂ ਦੱਸ ਮੈਨੂੰ, ਸਿਹਤ ਕਿਵੇਂ ਆ?
ठीक है अंकल, ठीक है।
ਠੀਕ ਆ ਅੱਗੇ ਨਾਲੋਂ? ਹੁਣ ਤਾਂ ਤਕੜਾ ਹੈ ਨਾ, ਸਿਹਤ ਠੀਕ ਹੋ ਗਈ ਹੁਣ ਤਾਂ ਬਾਪੂ ਦੀ ਮੇਰੇ ਦੀ, ਹੈ ਨਾ? ਪਹਿਲਾਂ ਨਾਲੋਂ ਤਾਂ ਬਹੁਤ ਠੀਕ ਹੋ ਗਿਆ ਹੁਣ। ਰੋਟੀ ਪਾਣੀ ਠੀਕ ਖਾ ਲੈਣਾ?
खा लो का रोटी पानी लगती है।
ਠੀਕ ਆ, ਭੁੱਖ ਲੱਗਦੀ ਵਧੀਆ? ਠੀਕ ਠੀਕ ਠੀਕ। ਤੇ ਹੋਰ ਬਾਪੂ, ਹੁਣ ਤਾਂ ਨਹੀਂ ਗੋਡੇ ਪੀੜ ਹੁੰਦੇ?
कमजोर
ਘੱਟ ਹੁੰਦੇ ਨੇ ਗੋਡੇ ਪੀੜ ਹੁਣ?
होते रात में होते,
ਰਾਤ ਨੂੰ ਹੁੰਦੇ ਆ, ਘੱਟ ਹੁੰਦੇ ਪਹਿਲਾਂ ਨਾਲੋਂ?
पहले तो करते।
ਪਹਿਲਾਂ ਨਾਲੋਂ ਘੱਟ ਹੈ ਨਾ। ਠੀਕ ਆ।
कमजोरी आ गई, कमजोरी आ गई।
ਹੈਂ, ਕਮਜ਼ੋਰੀ ਆ ਗਈ। ਹਾਂ ਕੋਈ ਨਾ, ਹੋ ਜਾਣੀ ਠੀਕ ਕਮਜ਼ੋਰੀ ਵੀ। ਜੀਵਨ ਉਹ ਅਸ਼ੀਸ਼ ਨੀਰਜ ਕਿਵੇਂ ਆ? ਫੌਜੀਆ ਕਿਵੇਂ ਆ? ਕਿਵੇਂ ਹੈ?
बैठो कुर्सी पे बैठो, कुर्सी पे बैठो।
ਬੈਠਣਾ ਮੈਂ ਦੇਖ ਲਾ। ਆ ਲੈ ਛੋਟਾ ਰੇਡੀਓ ਦੇਵਾਂ ਤੈਨੂੰ, ਆ ਦੇ ਮੈਂ ਛੋਟਾ ਦੂਜਾ ਮੋਬਾਈਲ ਛੋਟਾ ਦੇਣਾ ਤੈਨੂੰ, ਛੋਟਾ ਆਹ ਦੇ ਦਿੰਦਾ ਮੈਂ ਛੋਟਾ ਮੋਬਾਈਲ। ਇਹ ਆ ਦੇ, ਆ ਦੇ, ਆ ਲੈ ਲਾ, ਆ ਦੇ, ਆ ਲੈ ਲਾ, ਆ ਦੇ ਦੇ ਮੈਨੂੰ।
मेरे को भी लेती मोबाइल, मेरे को भी लेती मोबाइल, मोबाइल लेती मेरे को, मोबाइल लेती मेरे छोटा छोटा।
ਉਹ ਸੈੱਟ ਕਰ ਲੈ ਲਾਂਗੇ, ਲੈ ਲਾਂਗੇ, ਲੈ ਲਈ, ਲੈ ਲੈ।
ਮੈਨੂੰ ਵੀ ਦੇ ਦਿਓ।
ਠੀਕ ਹੈ, ਠੀਕ
ਮੈਂ ਦਾੜੀ ਵੀ ਆ ਗਈ।
ਹਾਂ, ਲੈ ਲੈ ਲਈ ਪੁੱਤ, ਦੇ ਦਾਂਗਾ ਤੈਨੂੰ ਅੱਜ ਦੀ ਰੋਟੀ ਤੋਂ ਬਾਅਦ ਲੈ ਲਈ ਸ਼ਾਮ ਨੂੰ, ਠੀਕ ਹੈ?
ਕਦੋਂ? ਘੜੀ। ਮੈਨੂੰ ਮੈਨੂੰ ਇਹ ਦਿਓ।
ਘੜੀ ਵੀ ਦੇ ਦੂੰਗਾ। ਹਾਂ ਤੈਨੂੰ ਵੀ। ਹੁਣ ਅਰਦਾਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਫਿਰ ਆਪਾਂ ਗੁਰੂ ਕੇ ਲੰਗਰਾਂ ਦੀ ਸ਼ੁਰੂਆਤ ਕਰਾਂਗੇ। ਤੇ ਪ੍ਰਸ਼ਾਦਾ ਪਾਣੀ ਸਾਰਾ ਆ ਗਿਆ ਭਾਈ, ਦਾਲ ਸਬਜ਼ੀ ਆ ਗਈ, ਪਾਸੇ ਹੋਏ ਮਾੜਾ ਜਿਹਾ ਇੱਧਰ। ਜਿਵੇਂ ਹੁਣ ਸਾਰੀਆਂ ਬਾਲਟੀਆਂ ਤਿਆਰ ਆ, ਸਲਾਦ, ਦਾਲਾਂ, ਰਾਇਤਾ, ਪ੍ਰਸ਼ਾਦਾ ਪਾਣੀ, ਚੌਲ, ਤੇ ਇਹ ਹੁਣ ਗੁਰੂ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਫਿਰ ਆਪਾਂ ਛਕਾਉਂਦੇ ਹਾਂ। ਮਾਤਾ ਜੀ ਸਤਿ ਸ੍ਰੀ ਅਕਾਲ। ਹੋਰ ਬੇਬੇ ਤਕੜੀ ਆ? ਹੋਰ ਮਾਂ ਠੀਕ ਠਾਕ ਹੋ? ਸਿਹਤ ਠੀਕ ਆ? ਇਹ ਮਾਤਾ ਜੀ, ਮਾਤਾ ਸੁਦਰਸ਼ਨ ਕੌਰ ਸਾਡੇ, ਤੁਹਾਡੀਆਂ ਦੁਆਵਾਂ ਅਰਦਾਸਾਂ ਅਸੀਸਾਂ ਨਾਲ ਹੁਣ ਠੀਕ ਨੇ ਮਾਤਾ ਜੀ, ਬਿਲਕੁਲ ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ। ਉਧਰ ਵੀ ਤਿਆਰੀ ਕਰਾਓ ਜਾ ਕੇ ਬੀਬੀਆਂ ਵਾਲੇ ਪਾਸੇ, ਮੈਂ ਆ ਗਿਆ। ਠੀਕ ਹੈ ਮਾਂ।
Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।
Waheguru waheguru waheguru.
ਤੇ ਹੁਣ ਸਾਰੀ ਸੰਗਤ ਭਾਈ ਬੈਠ ਜਾਓ ਆਪੋ ਆਪਣੀ ਜਗ੍ਹਾ ਤੇ, ਤੇ ਜਿਹੜੇ ਸੇਵਾਦਾਰ ਆ ਵਰਤਾਉਣ ਵਾਲੇ ਉਹ ਵੀ ਇੱਕ ਸਾਈਡ ਤੇ ਲਾਈਨ ਦੇ ਵਿੱਚ ਖੜ੍ਹ ਜਾਓ। ਤੇ ਅੰਦਰਲੇ ਪਾਸੇ ਬੀਬੀਆਂ ਵਾਲੇ ਪਾਸੇ ਵੀ ਕਿਵੇਂ ਦੀ ਤਿਆਰੀ ਆ ਦੇਖ ਲਈਏ। ਸਤਿ ਸ਼੍ਰੀ ਅਕਾਲ ਭੈਣ। ਸਾਰੀਆਂ ਬੀਬੀਆਂ ਤੇ ਭੈਣਾਂ ਦੀ ਤਿਆਰੀ, ਪ੍ਰਸ਼ਾਦੇ ਪਾਣੀ ਦੀ ਲਾਈਨਾਂ ਲੱਗ ਚੁੱਕੀਆਂ ਵਾ। ਗੁਰੂ ਸਾਹਿਬ ਕਿਰਪਾ ਕਰਨ। ਸਤਿ ਸ਼੍ਰੀ ਅਕਾਲ ਭੈਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੈਠੋ ਭੈਣੇ, ਸਾਰੇ ਜਾਣੇ ਲਾਈਨ 'ਚ ਬੈਠ ਜਾਓ ਤੇ ਫਿਰ ਆਪਾਂ ਪ੍ਰਸ਼ਾਦਾ ਛਕੀਏ। ਵਿਦੋ ਰਾਣੀ ਸਾਡੀ ਸਾਨੂੰ ਭੈਣੇ ਨਾਲ ਵਰਤਾਉਣਾ ਵਾ। ਅੱਛਾ, ਤੇ ਇੱਧਰ ਵੀ ਅੱਧੇ ਪ੍ਰਸ਼ਾਦਾ ਵਰਤਾਉਣ ਵਾਲੇ ਸਾਡੇ ਸੇਵਾਦਾਰ ਆ ਜਿਹੜੇ ਖੜੇ ਨੇ ਸਾਰੇ। Waheguru ਜੀ ਕੀ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਸੇਵਾਦਾਰੋ ਕਿਵੇਂ ਹੋ? ਠੀਕ ਹੋ ਸਾਰੇ ਸੇਵਾਦਾਰ? ਤੇ ਇੱਧਰ ਬੀਬੀਆਂ ਜਿਹੜੀਆਂ ਭੈਣਾਂ ਸਾਡੀਆਂ ਥੱਲੇ ਨਹੀਂ ਬੈਠ ਸਕਦੀਆਂ, ਵੀਲ ਚੇਅਰਾਂ ਤੇ ਨੇ ਜਾਂ ਕੁਰਸੀਆਂ ਤੇ ਨੇ, ਉਹਨਾਂ ਨੂੰ ਉੱਥੇ ਥੱਲੇ ਲਿਆਓ ਭੈਣੇ, ਸਾਰਿਆਂ ਨੂੰ ਲੈ ਲਿਆਓ ਥੱਲੇ, ਬੀਬੀ ਦੀ ਵੀਲ ਚੇਅਰ ਵੀ।
Waheguru waheguru waheguru.
ਪ੍ਰਸ਼ਾਦਾ ਵੀਰੇ, ਪ੍ਰਸ਼ਾਦਾ, ਪ੍ਰਸ਼ਾਦਾ waheguru ਜੀ, ਪ੍ਰਸ਼ਾਦਾ waheguru ਜੀ, ਪ੍ਰਸ਼ਾਦਾ,
Waheguru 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 waheguru.
ਪ੍ਰਸ਼ਾਦਾ waheguru ਜੀ, ਪ੍ਰਸ਼ਾਦਾ ਜੀ waheguru ਜੀ, ਪ੍ਰਸ਼ਾਦਾ ਵੀ ਪ੍ਰਸ਼ਾਦਾ waheguru ਜੀ, ਪ੍ਰਸ਼ਾਦਾ ਲੈ ਲੈ ਵੀਰੇ, ਪ੍ਰਸ਼ਾਦਾ,
Waheguru waheguru waheguru.
ਪ੍ਰਸ਼ਾਦਾ waheguru ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ, ਪ੍ਰਸ਼ਾਦਾ waheguru ਜੀ।
Waheguru.
Waheguru waheguru waheguru.
ਦੋਨੇ ਹੱਥ ਕਰੀਦੇ ਹੁੰਦੇ, ਦੋਨੇ ਹੱਥ ਕਰੀਦੇ ਹੁੰਦੇ। ਹਾਂ, ਦੋਨੇ ਹੱਥ ਐਂ ਕਰੀਦੇ ਹੁੰਦੇ ਆ। ਹਾਂ, ਇਦਾਂ।
Waheguru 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 waheguru.
ਹਾਂ ਹਾਂ, ਆ ਗਿਆ, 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 ਆ ਗਿਆ। ਪਾ ਜੱਫੀ, ਪਾ ਜੱਫੀ, ਪਾ ਜੱਫੀ। ਉਹ ਪੁੜਿਆਂ ਨੇ। ਹਾਂ ਬਈ ਸੁੱਖੂ ਰਾਮਾ, ਕਿਵੇਂ ਆ? ਚੁੱਕੂ ਲਾਮਾ ਕਿਵੇਂ ਆ? ਚੁੱਕੂ ਲਾਮਾ ਠੀਕ ਆ? ਆ one two three four five six seven eight nine ten।
ਮੂੰਹ ਖੋਲ ਆ ਕਰ। ਮੂੰਹ ਅੱਡ ਪੁੱਤ, ਸਤਿ ਸ੍ਰੀ ਅਕਾਲ ਨੀ। ਮੂੰਹ ਅੱਡ ਪੁੱਤ। ਉੱਤੇ ਗਿਰ ਜੂ ਪੁੱਤ, ਉੱਤੇ ਗਿਰ ਜੂ, ਫਟਾਫਟ ਮੂੰਹ ਅੱਡੀ ਦਾ ਹੁੰਦਾ।
ਚੱਲ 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 ਚੱਲ, ਖੋਲ ਮੂੰਹ, ਮੂੰਹ ਖੋਲ।
ਮੂੰਹ ਅੱਡ।
ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਜਿਵੇਂ ਅੱਜ ਤੁਸੀਂ ਦੇਖਦੇ ਹੋ ਸੇਵਾਵਾਂ ਚੱਲੀ ਜਾਂਦੀਆਂ। ਜਮਾਤੂ ਖਾ ਲਾ, ਬਸ ਕਰ, ਚੂਰ ਲਈ ਹੁਣ ਖਾ ਵੀ ਲੈ। ਕਿੰਨੇ ਟਾਈਮ ਦਾ ਚੂਰੀ ਹੋਈ ਜਾਨਾ, ਖਾ ਲਾ ਹੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਪੂ, ਕਿਵੇਂ ਆ?
ਠੀਕ ਆ।
ਹੋਰ ਠੀਕ ਹੋ?
ਉਹ ਹੁਣ ਕੁੜੀ ਨੂੰ ਪਿੰਡ ਨੂੰ ਆਇਆ।
ਹਾਂ, ਕਰਦੇ ਆ, ਕਰਾਂਗੇ ਆਪਾਂ, ਕਰਾਂਗੇ। ਹਾਂ ਵੀ ਰੰਮੀ ਕਿਵੇਂ ਆ? ਗੁਰਦਿੱਤਾ ਕਿੱਥੇ ਆ? ਗੁਰਦਿੱਤੇ ਨੇ ਰੋਟੀ ਖਾ ਲਈ? ਹਾਂਜੀ, ਸਾਰਿਆਂ ਨੇ ਗੁਰੂ ਕਾ ਲੰਗਰ ਛਕ ਲਿਆ ਭਾਈ? ਪ੍ਰਸ਼ਾਦਾ ਪ੍ਰਸ਼ਾਦਾ ਛਕ ਲਿਆ ਜੀ ਕਾਲਾ ਸਿੰਘ ਜੀ? ਹੋਰ ਬਾਈ ਅਮਰਜੋਤ, ਦਾੜੀ ਸਾਫ਼ ਕਰ, ਦਾੜੀ ਸਾਫ਼ ਕਰ, ਦਾੜੀ ਸਾਫ਼ ਕਰ ਚੱਜ ਨਾਲ। ਹਜੇ ਵੀ ਨਹੀਂ ਹੋਈ ਸਾਫ਼। ਇੱਥੇ ਲੱਗਿਆ ਕੁਛ, ਇੱਥੇ, ਇੱਥੇ, ਇੱਥੇ ਲੱਗਿਆ, ਇੱਥੇ। ਵਰਤਾਓ ਵੀ ਭਾਂਡੇ ਵਰਤਾਓ ਡੱਬੇ
Waheguru waheguru waheguru.
ਮੇਰੀ। ਹੋਰ ਮਾਂ ਠੀਕ ਆ? ਥੋੜੇ ਸ਼ਿਮਲਾ ਤਕੜੀਆਂ ਦਿਖਦਾ ਨਹੀਂਗਾ।
ਦਿਖਦਾ ਹੀ ਨਹੀਂ ਹੈਗਾ ਜਮਾ ਵੀ।
ਆ ਕਿੰਨੀਆਂ ਉਂਗਲਾਂ ਹੁਣ?
ਨੇਰ ਨੇਰ ਜਾ ਦਿਖਦਾ।
ਨੇਰਾ ਨੇਰਾ ਦਿੰਦਾ, ਚੈੱਕ ਕਰਾ ਦਿੰਨੇ ਆ। ਹੋਰ ਕੁਸਮ ਦੀਦੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਂ, ਕਿਵੇਂ ਆ ਕਮਲਜੀਤ ਕੁਰੇ?
ਆ ਹੁਣ ਹਾਕਾ ਮਾਰ ਕੇ ਥੱਕ ਗਈ।
ਤਕੜੀਆਂ? ਓਏ ਹੋਏ ਹੋਏ, ਗਲਤੀ ਹੋ ਗਈ ਮਾਂ, ਗਲਤੀ ਹੋ ਗਈ ਤੇਰੇ ਪੁੱਤ ਤੋਂ। ਸਲਾਮ ਵਾਲੇਕਮ ਹਲੀਮਾ। ਸਤਿ ਸ੍ਰੀ ਅਕਾਲ ਬਨੀਤਾ ਭੈਣੇ, ਠੀਕ ਆ ਤੂੰ ਹੁਣ? ਸ਼ੁਕਰ ਹੈ ਮੇਰੀ ਭੈਣ। ਹਾਂ ਮਾਂ ਹਰਿੰਦਰ ਕੁਰੇ ਤਕੜੀ ਆ? ਠੀਕ। ਓਏ ਕੀ ਕਰੀ ਜਾਂਦਾ ਤੂੰ? ਓਏ ਕੀ ਕਰੀ ਜਾਂਦਾ ਤੂੰ? ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਮੇਰੀ ਭੈਣ ਹੁਣ? ਠੀਕ ਹਾਂ, ਬਾਂਹ ਠੀਕ ਹੋ ਗਈ ਤੇਰੀ। ਹਾਂ waheguru ਮਿਹਰ। ਮਾਂ ਸਤਿ ਸ੍ਰੀ ਅਕਾਲ, ਠੀਕ ਆ? ਠੀਕ ਆ ਮਾਂ। ਹੋਰ ਮਾਤਾ ਠੀਕ ਹੋ? ਠੀਕ ਠੀਕ ਹੈ ਸੰਦੀਪ ਬੇਬੇ ਤਕੜੀ ਆ?